ਹਨਾ? ਕੀ ਹੋਇਆ? ਕੀ ਲੈਣਾ? ਕੀ ਹੋ ਗਿਆ? ਕਿਹੜੇ ਵੇਲੇ ਦਾ ਉੱਠਿਆ ਤੂੰ ਟਿੱਡਿਆ ਜਿਹਾ?
ਤੇ ਮੱਝ ਤੇ ਗਾਂ ਨੀ ਹੈਗੀ, ਹੁਣੇ ਦੁੱਧ ਪੀਤਾ ਵਾ।
ਗਾਂ ਸਾਡੀ ਜਿਹੜੀ ਨਾ ਕੋਠੇ ਤੇ ਬੰਨੀ ਆ।
ਹਾਂ, ਦੁੱਧ ਲੈ ਆਇਓ ਥੋੜਾ ਜਿਹਾ।
ਵਰਦਾਨ।
ਜਾ ਪ੍ਰਭ, ਵੀਰ ਨੂੰ ਪਾਣੀ ਦੀ ਮੜਾ ਜਾ।
ਪਾਣੀ ਦੇ ਵਰਦਾਨ, ਗਾਂ ਕੋਠੇ ਤੇ ਬੰਨੀ ਅਸੀਂ ਕੋਠੇ ਤੇ।
ਪ੍ਰਭ, ਜਾ ਵੀਰ ਨੂੰ ਪਾਣੀ ਲੈ ਦੇ ਮੜਾ ਜਾ।
ਗਾਂ ਵੀ ਤੇ ਮੱਝ ਵੀ। ਹੁਣ ਦੁੱਧ ਪੀਣਾ ਵਾ? ਦੁੱਧ ਪੀਣਾ ਕਿ ਸਰੋਈ ਨੂੰ ਦੇ ਦਈਏ? ਦੱਸ। ਆ ਪ੍ਰਭ ਵੀਰਾ ਕੀ ਕਰਦਾ? ਇੱਧਰ ਆ ਕੇ ਵੇਖ, ਇੱਧਰ ਵੇਖ, ਇਹਨਾਂ 'ਚ ਕਿੰਨੀ ਬਣਨ ਡਈ ਹੁਣ।
ਉਹ ਖੇਡਦਾ ਵਾ, ਉਹ ਤਾਂ ਖੇਡਦੀ ਤੇ ਸੁੱਤੀ।
ਕਿੱਥੇ ਚੜ ਕੇ ਪੈ ਗਿਆ। ਹੁਣ ਤੁਹਾਡਾ ਬੜਾ ਪਿਆਰ ਬਣਨ ਡਿਆ।
ਹੁਣ ਇਹਨੂੰ ਵੀ ਪਾ ਲਓ ਇੱਕ ਥੱਲੇ।
ਲੈ ਲੈ ਲੈ, ਆ ਗਿਆ ਜੀ, ਆ ਗਿਆ ਜੀ, ਆ ਗਿਆ ਜੀ, ਆ ਗਿਆ ਜੀ।
ਪ੍ਰਭ, ਇਹਨੂੰ ਵੀ ਪਾ ਲਓ।
ਵਰਦਾਨ ਆ ਗਿਆ, ਪ੍ਰਭ ਆ ਗਿਆ ਜੀ।
ਭੀਮ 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 ਛੋਟਾ ਭੀਮ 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 ਭੀਮ
ਕੌਣ ਆਇਆ? ਕੌਣ ਆਇਆ? ਕੌਣ ਆਇਆ? ਕੌਣ ਆਇਆ? ਵਰਦਾਨ ਆਇਆ, ਵਰਦਾਨ ਆਇਆ। ਫਲੋ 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 ਫਲੋ। ਕਿੱਥੇ ਆਇਆ? ਕਿੱਥੇ ਆਇਆ? ਉਹ ਆਇਆ, ਉਹ ਕਿੱਥੇ? ਉਹ ਵਰਦਾਨ, ਫਲੋ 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 ਫਲੋ। ਕਿੱਥੇ ਆ? ਆ ਵੇ ਕਿੱਦਾਂ ਮਰੀ ਪਈ ਵਿੱਚ। ਆਪਾਂ ਵੀਡੀਓ ਦੀ ਸ਼ੁਰੂਆਤ ਕਰ ਲਈਏ ਫਿਰ ਅੱਜ।
ਭੀਮ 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 ਛੋਟਾ ਭੀਮ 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 ਛੋਟਾ ਭੀਮ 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 ਛੋਟਾ ਭੀਮ ਛੋਟਾ ਭੀਮ ਛੋਟਾ ਭੀਮ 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 ਛੋਟਾ ਭੀਮ
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਵੀਡੀਓ ਦੀ ਸ਼ੁਰੂਆਤ ਆਪਾਂ ਕਰਨ ਲੱਗੇ ਆ ਇਰਵਨ ਨਾਲ। ਇਰਵਨ ਸਾਡੇ ਕੋਲ ਆਈ ਸੀ ਤੇ ਕਿੱਦਣ ਆਈ ਇਰਵਨ? ਕੱਲ ਆਈ ਸੀ, ਕੱਲ ਆਈ ਸੀ। ਅੱਜ ਇਰਵਨ ਨੇ ਰਹਿਣਾ ਵਾ ਸ਼ਾਮਾਂ ਤੱਕ, ਮੁੜ ਕੇ ਸ਼ਾਮਾਂ ਨੂੰ ਚੱਲ ਜਾਣਾ। ਹਾਏ ਹਾਏ, ਕਿਉਂ ਰਹਿਣਾ ਨਹੀਂ ਮੇਰੇ ਕੋਲ?
ਭੀਮ ਭੀਮ
ਇਹ ਨਾ ਇਹਦੀ ਗੱਲ ਛੱਡੋ, ਇਹ ਕੱਲ ਮਾਸੀ ਦਾ ਪਤਾ ਲੈਣ ਆਈ, ਸੱਟ ਮਾਸੀ ਤੇ ਲੱਗੀ ਤੇ ਲੱਤਾਂ ਆਪਦੀਆਂ ਘਟਾਉਂਦੀ ਮੇਰੇ ਤੋਂ। ਤੈਨੂੰ ਸ਼ਰਮ ਨਹੀਂ ਆਉਂਦੀ?
ਭੀਮ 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 ਛੋਟਾ
ਤੂੰ ਮਾਸੀ ਦੀਆਂ ਲੱਤਾਂ ਘੁੱਟਣੀਆਂ ਸੀ ਕਿ ਆਪਦੀ ਘਟਾਉਣੀਆਂ ਸੀ ਮੇਰੇ ਤੋਂ? ਹੈਂ? ਇਹ ਮੇਰੇ ਤੋਂ ਆਪਦੀਆਂ ਲੱਤਾਂ ਘਟਾਉਂਦੀ। ਇਹ ਮੇਰੀਆਂ ਲੱਤਾਂ ਪੀੜ ਹੁੰਦੀਆਂ, ਮਾਸੀ ਮੇਰੀਆਂ ਲੱਤਾਂ ਘੁੱਟ ਕੇ ਦੋ।
ਨਾ ਪਾਏ
ਹੂੰ ਹੂੰ ਆ ਕੀ ਆ? ਤੇ ਇੱਧਰ ਦੋ ਦੋ ਕਮਲੇ ਲੜਨ ਦੇ। ਓ ਓ ਦੋ ਕਮਲੇ ਇੱਧਰ ਲੜਨ ਦੇ ਆ। ਉਹ ਵੇਖੋ, ਆ ਤੇਰੀ, ਆ ਤੇਰੀ। ਪ੍ਰਧਾਨ, ਵਰਦਾਨ ਤੇ ਮੰਮੀ ਡੈਡੀ ਦੀ ਰੋਟੀ ਬਣਾਉਂਦੇ ਆ, ਉਹ ਗਏ ਆ ਰਸੋਈ ਦੇ ਵਿੱਚ।
ਭੀਮ ਕੀ ਸ਼ਕਤੀ ਟਿਕ ਨਾ ਪਾਏ।
ਇੱਧਰ ਸਾਡੀ ਮੈਡਮ ਵੇਖਣ ਦੇ, ਭੀਮ ਭੀਮ ਵੇਖਣ ਦੇ ਆ।
ਆਏ ਕੁੱਟਦਾ ਮੈਨੂੰ, ਆਏ ਕੁੱਟਦਾ ਮੈਨੂੰ, ਕੁੱਟਦਾ ਮੈਨੂੰ, ਮੈਨੂੰ ਢਾਲਿਆ, ਮੈਨੂੰ ਢਾਲਿਆ, ਆਏ ਆਏ ਮੈਨੂੰ ਢਾਲਿਆ ਈ, ਮੈਨੂੰ ਢਾਲਿਆ, ਮੈਨੂੰ ਢਾਲਿਆ।
ਕਿਉਂ ਚੰਗਾ ਲੱਗਦਾ ਆ? ਤੇਰੀ ਲੱਤ ਮਾਰਤੀ ਉਹ। ਲੈ ਕਿਤੇ ਢਾਲਿਆ ਇਹਨੇ, ਢਾਲਿਆ। ਲੈ ਇੱਕ ਹੋਰ ਚੱਲੀ ਉਹ, ਇੱਕ ਹੋਰ ਲੈ ਲੈ। ਕੁੱਟਦਾ ਕੁੱਟਦਾ ਪ੍ਰਭ ਨੂੰ, ਕੁੱਟਦਾ ਪ੍ਰਭ ਨੂੰ, ਕੁੱਟਦਾ ਪ੍ਰਭ ਨੂੰ, ਕੁੱਟਦਾ। ਤੁਸੀਂ ਮੇਰੇ ਮੁੰਡੇ ਨੂੰ ਕੁੱਟਦੇ, ਤੁਹਾਨੂੰ ਮੈਂ ਦੱਸਦੀ ਖੋ ਜਾ। ਤੁਸੀਂ ਮੇਰੇ ਮੁੰਡੇ ਨੂੰ ਕੁੱਟਦੇ ਜੇ, ਮੇਰੇ ਮੁੰਡੇ ਨੂੰ ਕੁੱਟਦੇ ਜੇ। ਤੂੰ ਕੁੱਟਦਾ ਮੇਰੇ ਮੁੰਡੇ ਨੂੰ? ਹਾਏ ਮੇਰਾ ਪੁੱਤੂ ਜਿਹਾ, ਹਾਏ ਮੇਰੇ ਮੁੰਡੇ ਨੂੰ ਕੁੱਟਦੇ, ਐ ਮੇਰੇ ਮੁੰਡੇ ਨੂੰ ਕੁੱਟ। ਲੈ ਲੈ ਛੜੀ ਜੀ। ਚੱਲ ਆ ਪਾਪਾ, ਮੈਂ ਤੈਨੂੰ ਬੱਚੀ ਪਾਵਾਂ, ਇੱਧਰ ਆ। ਨਹੀਂ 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 ਨਹੀਂ, ਪ੍ਰਭ ਕਿਹਦਾ ਵਾ? ਕਿਹਦਾ? ਹਾਏ ਹਾਏ ਮੈਂ ਮਰ ਜਾ। ਪ੍ਰਭ ਤੂੰ ਵੀ ਨਾ ਇਹਨਾਂ ਨੂੰ ਇਹਨਾਂ ਨੂੰ ਇਹਨਾਂ ਨੂੰ ਬੱਚੀ ਪਾਇਆ ਕਰ। ਲਿਆ ਪ੍ਰਭ, ਤੂੰ ਮੈਨੂੰ ਬੱਚੀ ਪਾ ਲਾ। ਆ ਜਾ, ਆ ਜਾ ਪ੍ਰਭ। ਕੌਣ?
ਗੰਦੀ।
ਹਾਂ, ਆਂਦਾ ਮਾਛੀ ਚੁੰਮਣ ਗੰਦੀ ਗੰਦੀ, ਤੈਨੂੰ ਛੰਮਣੀ ਆਉਂਦੀ? ਚੱਲ ਆ ਪ੍ਰਭ, ਮੈਂ ਤੈਨੂੰ ਬੱਚੀ ਪਾਵਾਂ, ਤੂੰ ਮੇਰਾ ਪੁੱਤ ਬਣ ਜਾ। ਆ ਇਰਵਨ, ਤੂੰ ਵੀ ਮੇਰਾ ਪੁੱਤ ਬਣ ਜਾ।
ਇਹ ਪਹਿਲਾਂ ਵੀ ਤੁਹਾਨੂੰ ਗੰਦਾ ਆਖਦਾ ਹੈ।
ਹਾਂ, ਇਹ ਕੰਦਾ ਕੋਈ ਨਹੀਂ, ਆਪਾਂ ਇਹਨੂੰ ਕੋਈ ਬਾਜੀ ਤੇ ਕੋਈ ਚੀਜ਼ੀ ਨਹੀਂ ਦਿਆ ਕਰਨੀ ਹੈ ਨਾ। ਤੇ ਚੱਲ ਆ ਇੰਦ ਪ੍ਰਭ, ਮੈਂ ਤੈਨੂੰ ਬੱਚੀ ਪਾਵਾਂ, ਮੇਰਾ ਪੁੱਤ। ਉਹ ਕੜਾ ਫੜ ਕੇ ਲਿਆ ਆਪਣਾ, ਨਾਲੇ ਕਾਲੂ ਜਿਹਾ ਵੇਂਦਾ ਕਿੱਦਾਂ। ਇਹ ਸਾਡਾ ਕੜਾ ਫੜੀ ਇਰਵਨ, ਖੜੀ ਕੜਾ ਫੜੀ ਕਰੇ ਇਰਵਨ, ਕੜਾ ਫੜੀ, ਕੜਾ ਫੜੀ ਇਰਵਨ, ਕੜਾ ਫੜੀ, ਕੜਾ ਫੜੀ। ਹਾਂ, ਉਹ ਕਾ- ਨਾਨੂ ਦੀ ਰੋਟੀ ਪਲੇਟ ਤੁਸੀਂ ਜਾ ਪੇਪਰ ਦੇ ਕੇ ਆ।
ਆ ਲੈ, ਆ ਲੈ, ਆ ਲੈ।
ਲੈ ਲਾ ਲੈ। ਨਹੀਂ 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 ਨਹੀਂ, ਸੜੀਅਲ ਜਿਹਾ। ਚੱਲ ਆਵੇ ਮੇਰਾ ਪੁੱਤ, ਸੋਹਣਾ ਪੁੱਤ ਮੇਰਾ। ਤੁਸੀਂ ਮੇਰੇ ਪੁੱਤ ਨੂੰ ਮਾਰਦੇ ਜੇ? ਤੁਸੀਂ ਮੇਰੇ ਪੁੱਤ ਨੂੰ ਮਾਰਦੇ ਜੇ? ਨਹੀਂ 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 ਨਹੀਂ, ਆਪਾਂ ਇੱਧਰ ਬੱਚੀ ਪਾ ਲੈਣੀ। ਪ੍ਰਭ, ਪਾ ਬੱਚੀ ਇਹਨੂੰ। ਓ ਓ ਪ੍ਰਭ ਨੂੰ ਕੀ ਹੋ ਗਿਆ? ਉਹ ਪ੍ਰਭ ਕੀ ਕਰਨ ਦਿਆ ਉੱਧਰ? ਉਹ ਤੇਰੀ ਪੁੱਟ ਤੇ ਪੁੱਟ ਤੇ ਪੁੱਟ ਤੇ ਤਾਂ ਚੜ ਜਾ। ਆਹ! ਫੜ ਮੁੰਡਾ ਰੋਪੇ, ਫੜ ਪ੍ਰਭ। ਹੁਣ ਮੈਨੂੰ ਵਿਖਾਊਗਾ ਵੀ ਕਿਹਦੀ ਜ਼ਿਆਦੀ ਵੇਖਦੇ ਆ।
ਛੋੜ ਦੇਣਾ ਸਾਨੂੰ ਪੈਸੇ ਕਰਤੀ ਦੁਕਾਨਦਾਰ ਦੀ ਕੱਪੜਾ ਲੈ ਕੇ ਆਉਣਾ ਸਮਾਨ ਉਹਦੇ ਪੈਂਟ ਲੈਣੀ।
ਪੈਂਟ ਪਾਉਣੀ।
ਬੜੀ ਕਰਾ।
ਕਿਆ ਉਹਦੇ ਚ? ਇੱਥੇ ਨਹੀਂ ਖਾਰਾ ਪਾਉਣਾ ਵਰਦਾਨ, ਕੁੱਟ ਪੈ ਜਾਣੀ। ਤੁਸੀਂ ਮਾਸੀ ਪਿੰਡ ਖਾਰਾ ਪਾਉਣਾ ਹੈ ਜੇ? ਛੰਮਣੀ ਆਉਂਦੀ ਤੈਨੂੰ? ਖਲਾਰਾ ਪਾਉਣ ਹੀ ਆਇਆ ਵਾ। ਚੱਲ ਫਿਰ ਪ੍ਰਭੂ ਨੇ ਛੱਡ ਕੇ ਇਹਨਾਂ ਨੂੰ, ਜਿਹੜਾ ਖਲਾਰਾ ਪਾਉਣ ਆਇਆ ਏ। ਚਲੋ ਆਪੋ ਆਪਣੇ ਘਰੇ, ਚਲੋ ਆਪੋ ਆਪਣੇ ਘਰੇ।
ਕਿ ਨਹੀਂ ਜਾਣਾ, ਕਿ ਨਹੀਂ ਜਾਣਾ?
ਕਿਉਂ ਨਹੀਂ ਜਾਣਾ?
ਕਿ ਡੰਡਾ ਮਾਰੂ?
ਕੀ ਕਰਨਾ? ਕੀ ਕਰਦਾ?
ਮੈਂ ਤੈਨੂੰ ਮਾਰ ਦੂੰ।
ਮੈਨੂੰ ਮਾਰੂੰਗਾ ਤੂੰ? ਤੇ ਮੈਂ ਤੈਨੂੰ ਜਦੋਂ ਮਾਰਿਆ। ਹੁਣ ਇਹਨੂੰ ਇਹਨੂੰ ਬਹਿ ਕੇ, ਇਹਨੂੰ ਬਹਿ ਕੇ ਚੱਟ, ਇਹਨੂੰ ਬਹਿ ਕੇ ਚੱਟ, ਬਹਿ ਕੇ ਚੱਟ ਇਹਨੂੰ।
ਨਾ।
ਕਿਉਂ ਨਹੀਂ ਚੱਟੋ ਇਹਨੂੰ?
ਕਿ ਗੰਦਾ ਤੂੰ।
ਬਹਿ ਕੇ ਸਾਰੇ ਇਕੱਠੇ ਕਰਕੇ ਡਸਟਬਿਨ 'ਚ ਸੁੱਟ ਕੇ ਆਓ। ਡਸਟਬਿਨ ਕਿੱਥੇ ਆਪਣੇ ਘਰ ਦਾ?
ਬਾਕੀ ਨਾ ਇੱਥੇ ਕੱਪੜੇ
ਉਹ ਨਹੀਂ ਆਵੇ, ਇੱਧਰ ਹੈਗਾ।
ਉਹਦੇ ਹੇਠਾਂ ਇਸ ਤਰੀਕ ਨੂੰ ਪਤਾ ਨਹੀਂ ਆਈ ਕਿ ਨਹੀਂ।
ਉਹ ਉਹਦੇ 'ਚ ਡਸਟਬਿਨ 'ਚ ਸੁੱਟ ਕੇ ਆਓ।
ਲੂਫੀਆਂ ਮਾਫੀਆਂ
ਹਾਂ, ਸੁੱਟ ਕੇ ਆਓ।
ਸਾਰੇ ਇੱਕ ਥਾਂ ਤੇ ਰੱਖ। ਪਿੰਦਰ ਤੋਂ ਪਤਾ ਲੱਗੂ।
ਹਾਂ, ਮੇਰੇ ਤੋਂ ਬੱਚੇ ਟਿਊਸ਼ਨ ਵਾਲੇ ਆਉਂਦੇ, ਮੈਨੂੰ ਤਾਂ ਛਿਲਕੇ ਸਾਰੇ ਚਕਾ ਕੇ ਫਿਰ ਘਲਾਉਣੀ ਨਹੀਂ ਆ। ਕਰਾ ਲਿਆ ਨਾ ਕੰਮ, ਤੁਹਾਨੂੰ ਨਹੀਂ ਕਰਾਉਣਾ ਆਉਂਦਾ।
ਮਿਲਣਾ।
ਮੂੰਗਫਲੀਆਂ ਨਾਨੀ ਨੂੰ ਦੇ ਦਿਓ ਤੇ ਛਿਲਕੇ ਸੁੱਟ ਦੋ। ਠੀਕ ਆ?
ਮੈਂ ਚਾਰ ਮੇਰੀ ਪੀਣੀ।
ਓਕੇ ਕਰੇਗਾ?
ਆਹੋ, ਮੈਂ ਜਾ ਹੈ ਬੜੇ ਦੇ। ਜੇ ਆਪਦੇ ਕੋਲੋਂ ਲੈ ਕੇ ਦੇਣੇ ਤੇ ਫਿਰ ਕਢਾ ਲਓ।
ਲੈ ਦੂੰਗੀ, ਦਿਮਾਗ ਨੂੰ ਠੱਗਣਾ ਹੀ, ਦੋ ਤਿੰਨ ਸੂਟ ਲੈ ਗਈਆਂ।
ਉਹ ਮੈਂ ਕਰ ਲੈਣਾ ਕੰਮ ਜਿਹੜੇ ਉਹ ਤਿੰਨ ਸੂਟਾਂ ਦਾ ਮੈਂ ਕਰ ਦੇਣਾ।
ਵਿਚਾਰਾ ਆਂਦਾ ਹਾਏ ਕਿੱਡਾ ਸੋਹਣਾ ਉਧਰ ਨੂੰ।
ਠੀਕ ਠੀਕ ਦੇ ਦੇਣਾ।
ਕਲਰ ਬੜਾ ਘੈਂਟ ਸੀ। ਬੜੇ ਬਿਜਲੀ ਹੂੰ ਕਲਰ ਸੋਹਣੇ, ਕਲਰ ਇਹ ਕਲਰ ਵੀ ਵਧੀਆ,
ਕਿਉਂ ਲੈਣਾ, ਰਹਿਣ ਦੋ ਫਿਰ।
ਤੂੰ ਲੈ ਲਾ।
ਪਾੜ ਨਾ ਦਿਓ। ਪ੍ਰਭ, ਤੂੰ ਫੜ ਲੈ। ਨਹੀਂ ਤੂੰ
ਇੱਕੋ ਹੀ ਪੀਸ ਆ।
ਹਾਂ, ਕਲਰ ਵੀ ਵਧੀਆ ਹੀ ਮੰਮੀ।
ਹਾਂ, ਵਾਲਾ ਵਾਲਾ ਖਾਇਓ, ਵੱਡਾ ਵਾਲਾ ਤਾਂ ਉਹ ਬੱਚੇ ਪੈਂਦਾ ਹੈਗਾ।
ਉਹ ਉਹ ਕਿਤੇ ਗੱਲ ਆ।
ਹਾਂ।
ਨਹੀਂ, ਬਾਈ ਜੀ, ਬਾਈ ਹੈ ਨਾ, ਮੈਂ ਵੀ ਉਹਨਾਂ ਦੀ ਪਾਈ।
ਵੱਡਾ।
ਇਹਦੇ ਨਾਲ ਪੰਜਾਬੀ ਨਹੀਂ ਇਕੱਲੇ ਆ। ਤੂੰ ਹੱਡੀਆਂ ਚੁੱਕ ਚੁੱਕ ਮਾਰੀ ਜਾਨਾ।
ਸੋਈ ਸੋਈ ਕਿੱਥੇ ਆ? ਸੋਈ ਸੋਈ ਕਿੱਥੇ ਮੇਰੀ ਤੇ?
ਆਵੇ ਲੈ, ਇਹਨਾਂ ਮੈਟਾਂ ਨੇ ਤੇਰਾ ਕੀ ਕੰਮ ਵਿਗਾੜਿਆ?
ਇਹ ਅ
ਇਹ ਇਹ ਲੈ ਭਾਈ, ਮੁੰਡਾ ਗੁੱਸੇ ਹੋ ਗਿਆ। ਮੰਮਾ ਆਦੀ ਗਈ ਬਾਹਰ ਤੇ ਮੁੰਡਾ ਸਾਡਾ ਹੋ ਗਿਆ ਗੁੱਸੇ। ਆਹ ਲੈ ਲੈ, ਮੇਰੇ ਮੈਟਾਂ ਤੇ ਕਾਹਦਾ ਗੁੱਸਾ ਕੱਢੀ ਜਾਨਾ ਵਾ?
ਸੋਈ ਕਿੱਥੇ ਸੋਈ?
ਉਹ ਆ ਗਿਆ। ਸਾਡੀ ਰੋਣੀ ਭੇਡ ਆ। ਮੰਮਾ ਇਹਦੀ ਗਈ ਆ ਅਰਮਾਨ ਵੀਰੇ ਲਈ ਚੀਜ਼ ਲੈ।
ਓ ਓ
ਮੰਮਾ ਇਹਦੀ ਗਈ ਆ ਅਰਮਾਨ ਵੀਰੇ ਲਈ ਚੀਜ਼, ਉਹਦਾ ਕੱਲ ਨੂੰ ਬਰਥਡੇ ਆ ਤੇ ਉਹਦੇ ਲਈ ਬਾਜੀ ਲੈਣ ਤੇ ਰੋਣ ਇੱਕ ਇੱਧਰ ਬੈਠਾ, ਇਹ ਐਵੇਂ ਰੋਈ ਜਾਂਦਾ।
ਦੀ ਗਾਂਧੀ ਗਾਂਧੀ।
ਦੱਸ ਐਵੇਂ ਹੀ ਕਿਹੜੀ ਗੱਲੋਂ ਰੋਣਾ ਕਾਹਦਾ ਤੈਨੂੰ? ਨਹੀਂ ਨਾ ਰੋਈਦਾ ਹੁੰਦਾ।
ਦੋਨੋਂ ਬੱਚ ਗੰਦੀ।
ਗਗਨ ਮਾਸੀ ਗੰਦੀ।
ਆਏ ਹੋਏ ਲੇਲਾ। ਅੱਛਾ, ਸੁਮਨ ਮਾਸੀ ਗੰਦੀ ਤੇ ਤੇਰੀ ਸੋਹਣੀ ਕੌਣ ਆ?
ਇਹਨੂੰ ਗਗਨ ਮਾਸੀ।
ਗਗਨ ਮਾਸੀ ਸੋਹਣੀ ਆ? ਪੱਕਾ ਨਾ? ਕੌਣ, ਤੇਰੀ ਮੰਮੀ ਸੋਹਣੀ ਆ?
ਉਹ ਵੀ ਗੰਦੀ।
ਅਸੀਂ ਗੰਦੇ ਆ ਨਾ, ਤੁਸੀਂ ਸਾਰੇ ਟੱਬਰ ਚੰਗੇ ਜੇ।
ਬਲਜੀਤ ਵੀ ਗੰਦਾ।
ਬਲਜੀਤ ਵੀ ਗੰਦਾ? ਹਾਂ, ਬਲਜੀਤ ਸੋਹਣਾ। ਤੇਰੀ ਦਾਦੀ ਸੋਹਣੀ?
ਦਾਦੀ ਦਾਦੀ ਵੀ ਗੰਦੀ।
ਵੇ ਸਹੀ, ਸੁਮਨ ਮਾਛੀ ਗੰਦੀ। ਜਦੋਂ ਚੀਜ਼ਾਂ ਲੈਣੀਆਂ ਹੁੰਦੀਆਂ ਉਦੋਂ ਸੁਮਨ ਮਾਛੀ ਸੋਹਣੀ, ਹਨਾ? ਕੋਈ ਦਲ ਬਦਲੂ ਤੁਹਾਡੇ ਤੋਂ ਬਣੇ, ਦਲ ਬਦਲੂ ਤੁਹਾਡੇ ਤੋਂ ਸਿੱਖੇ, ਦਲ ਬਦਲਣਾ ਕਿੱਦਾਂ ਬਦਲਣਾ ਤੁਸੀਂ, ਹਨਾ?
ਆਹੋ। ਕੀ ਹੁਣ ਠਾਉਣਾ ਵਾ ਜ਼ਰੂਰੀ?
ਨਹੀਂ ਨਹੀਂ, ਕੋਈ ਨਹੀਂ, ਖਾ ਲੈਨੇ। ਮੈਂ ਤੇ ਇਦਾਂ ਕਰਕੇ ਦਈ ਹਾਂ ਕਹਿਣ ਵੀ ਜਾਣ ਜਾਣ ਕੇ ਕਰਨੀ ਆ। ਮਾਸੜ ਨੂੰ ਉਠਾ ਕੇ, ਮਾਸੜ ਨੂੰ ਉਠਾ ਕੇ ਲਿਆਉਣੇ, ਫਿਰ ਮਾਸੜ ਤੈਨੂੰ ਟੰਗਦਾ ਉਹ ਤਾਂ ਕਰਕੇ। ਕਿਹਨੂੰ ਟੰਗਣਾ? ਹਿਰਵਨ ਟੰਗਣਾ ਮਾਸੜ ਨੂੰ ਕਿ ਵਰਦਾਨ ਨੂੰ?
ਅਸੀਂ ਰੇੜਾ ਬਣਾਇਆ।
ਵਰਦਾਨ ਟੰਗਣਾ। ਹਾਏ, ਕਿੰਨਾ ਸੋਹਣੀ ਬਾਜੀ ਲਿਆਉਣ ਲੱਗੀ ਮੰਮਾ ਹੈ।
ਪ੍ਰਭ ਨੇ ਰੇੜਾ, ਪ੍ਰਭ ਪ੍ਰਭ ਇਧਰ ਵੇਖੀ। ਵਰਦਾਨ ਇਧਰ ਵੇਖੀ।
ਤੁਸੀਂ ਵੇਖੀ ਕਦੀ ਇਹੋ ਜਿਹੀ ਬਾਜੀ ਹੈ?
ਵਰਦਾਨ ਇਧਰ ਵੇਖੀ ਵਰਦਾਨ।
ਉਧਰ ਇੱਕ ਰੇੜਾ ਕਿੱਡਾ ਸੋਹਣਾ ਬਣਾਇਆ ਵਾ ਨਾਨੀ ਨੇ ਉਧਰੇ। ਲੈ ਹੁਣ ਇਹਦੀ ਦੀ ਮੰਮੀ ਗਈ ਆ ਬਾਜ਼ਾਰ ਤੇ ਅਸੀਂ ਲਾਏ ਆਰੇ।
ਤੂੰ ਵੀ ਰੇੜ।
ਇਹ ਚੂੜਾ ਇਹ ਇਹ ਉਹ ਗਿਆ ਈ। ਤੋੜ ਜੋ, ਤੋੜ ਜੋ ਮਾਸੀ ਦਾ ਮੂੜਾ ਹੈ। ਲੈ ਨਾ- ਨਾਨੀ ਨੇ ਨਾਨੀ ਨੇ ਲਾਈ ਯਾਰੇ। ਇਹ ਇਹ ਨਾਨੀ ਨੇ ਚੰਗੀ ਖੇਡ ਬਣਾਤੀ। ਇਰਵਣ ਖਲੋ ਕੇ ਆਓ ਤੇ ਵੀਡੀਓ ਬਣਾਓ ਸਾਡੀ, ਬਣਾਏਗਾ ਹੈ। ਇਹ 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 ਤੋੜ ਦੇ, ਤੋੜ ਦੇ। ਇਹ ਇਹ ਕੀ ਫੁੱਟਬਾਲ ਬਣਾਤਾ ਵਰਦਾਨ? ਓਏ, ਫੁੱਟਬਾਲ ਬਣਾਤਾ ਹੁਣ ਵਰਦਾਨ। ਸੁਮਨ ਮਾਸੀ ਸੋਹਣੀ ਕਿ ਗੰਦੀ?
ਗੰਦੀ।
ਕੋਈ ਨਹੀਂ ਪੁੱਤ, ਮੈਂ ਭਜਾਵਾਂ ਫਿਰ ਤੈਨੂੰ ਹੁਣੇ ਹੀ ਭਜਾਵਾਂ ਇੱਥੋਂ।
ਆਹੀ ਆਪ ਆਹੀ ਆਪੇ ਭੱਜ ਜਾਣਾ।
ਤੂੰ ਰਹਿਣਾ ਨਹੀਂ ਸੁਮਨ ਮਾਸੀ ਤੋਂ?
ਇਹਦੇ ਮੱਥੇ ਤੇ ਕੀ ਰੋਬ ਜਿਵੇਂ ਹੁੰਦਾ।
ਤੂੰ ਦੱਸ, ਸੁਮਨ ਮਾਸੀ ਸੋਹਣੀ ਕਿ ਗੰਦੀ?
ਰੋ ਰਾ ਕੇ ਵੀ ਚੋੜੀ ਚੋੜੀ ਚੋੜੀ। ਇੱਧਰ ਵੇਖ, ਇੱਧਰ ਵੀਰ ਵੀਰ ਉਹਨਾਂ ਦੀ ਸੁਮਨ ਮਾਸੀ ਚੋਣੀ, ਕਿਉਂਕਿ ਸੁਮਨ ਮਾਸੀ ਦਾ ਕੀ ਲੈਣਾ। ਆਵੇ ਮੇਰੇ ਰਬੜ ਬੈਂਡ ਪਾਏ, ਆਵੇ ਮੈਂ ਤੈਨੂੰ ਪਿੰਨ ਦਿੱਤੀਆਂ ਚੁੰਡੀਆਂ ਨਿੱਕੀਆਂ ਨਿੱਕੀਆਂ।
ਏ ਉਹ ਗਈ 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 ਪੀ ਆ ਉਰੇ ਵਰਦਾਨ ਤੈਨੂੰ ਗੁੱਡੀ ਵਿਖਾਵਾਂ, ਉਰੇ ਗੁੱਡੀ ਵਿਖਾਵਾਂ ਨਾਲੇ ਦੋ ਗੁੱਡੀਆਂ।
ਹੈਂ, ਕਿਤੋਂ ਪੁੱਛ ਕੇ ਖੜੀ ਗਈ? ਹੋਰ ਵੀ ਲੈਣੀਆਂ, ਹੋਰ ਵੀ ਲੈਣੀਆਂ। ਉਧਰੇ ਹੋਵੇ, ਇਹਨਾਂ ਨੇ ਕਿੱਡਾ ਬਣਾਇਆ ਹੋਵੇ।
ਓ
ਓ ਵੇ ਓ ਵੇ ਓ ਗੁੱਡੀ ਉੱਡਣ ਦੀਆਂ।
ਉਹ ਲੰਮੇ ਪੈ ਕੇ ਵੇਖੋ ਇਹਦੇ ਮੰਜੇ ਤੇ,
ਕਾਈਟਸ ਕਾਈਟਸ ਕਿੰਨੇ ਟਾਉਣੀਆਂ ਕਾਈਟਸ?
ਇਧਰ ਲੰਮੇ ਪੈ ਕੇ ਵੇਖ ਮੰਜੇ ਤੇ।
ਫੁੱਟਬਾਲ ਬਣਾ ਦੇ, ਫੁੱਟਬਾਲ ਬਣਾ ਦੇ। ਅੱਗੇ ਵਰਦਾਨ ਕੋਠੇ ਚੜਿਆ ਸੀ ਨਾ, ਕਾਈਟਸ ਡਾਈਆਂ ਸੀ ਨਾ ਕਾਈਟਸ। ਹਾਂ, ਪਵਾੜਾ ਪਵੇਗਾ, ਪਵਾੜਾ ਪਵੇਗਾ।
ਇਹ ਪਤਾ ਇਹਨਾਂ ਨੇ ਕੀ ਮੰਗਾਇਆ? ਸਮਾਨ ਜਿਹਾ ਇਹਨਾਂ ਦਾ ਘਰ ਦਾ।
ਇਹ ਤੇ ਉਹ ਆ, ਇਹ ਤੇ ਸਾਡਾ ਗੱਦਾ ਵਾ, ਗੱਦਾ ਸਨੋਈ ਦਾ।
ਸਿਰਫ ਦੋ ਆੜੀ ਆੜੀ ਬਣ
ਹਾਂ,
ਇਹ ਕੇਲੇ
ਆ ਬਨਾਨਾ, ਬਨਾਨਾ ਖਾਓ, ਬਨਾਨਾ। ਹੁਣ ਨਾ ਖੋਲ ਕੇ ਦੇ ਉਹਨਾਂ ਨੇ ਹਨਾ।
ਆਵੇ ਬੰਨ, ਆਵੇ ਬੰਨ। ਸੁੱਤਾ ਨੀ ਸਗੋਂ ਸੌ ਜਾਂਦਾ ਵਧੀਆ ਸਾਡੇ ਕੋਲ। ਹੈਂ?
ਉਧਰ ਇਰਵੰਤ ਜੀ ਨੂੰ ਪੁੱਛਣ ਦਾ, ਇਰਵੰਤ ਤੇਰੀ ਤੇ ਰੋ ਰੋ ਕਮਲੀ ਹੋ ਗਈ ਉਦੋਂ ਦੀ।
ਰੋਏਗਾ ਤਾਂ ਆਖੂ ਭੈਣ ਦੀ ਪਤੀ।
ਹਾਏ ਮੈਂ ਆ ਗੱਡੀ ਲੈਣੀ ਆ, ਗੱਡੀ ਲੈਣੀ ਆ।
ਇਹ ਲੜਾਈਆਂ ਪਾਉਂਦੀ ਉਹ ਦੂਜੇ ਫਿਰ।
ਉਹ ਨੀ ਪਾਉਂਦਾ। ਕਿਉਂ ਲੱਗਾ ਵੀਰਾ?
ਹੁਣ ਐ ਲੀੜਾ ਕਪੜਾ ਬਤਾਊ ਪਾ ਲਈ, ਪਾਲਾ।
ਹੁਣ ਬਸ ਜਾਣਾ ਨਹੀਂ ਕਿਤੇ, ਨਹੀਂ ਜਾਣਾ, ਰਹਿਣਾ ਮੇਰੇ ਕੋਲ। ਫਿਰ ਮੰਮਾ ਨੇ ਕਿਹਾ ਤੁਸੀਂ ਜਾਓ, ਮੈਂ ਰਹਿ ਪੂੰਗਾ, ਰਹਿ ਪੂੰਗਾ। ਜਾਓ ਕਿੱਧਰ ਤੁਹਾਡਾ ਧਿਆਨ
ਉਹ ਨਹੀਂ ਚੱਲੇ, ਰੌਲਾ ਕਾਹਦਾ?
ਉਹਨੂੰ ਆਖਦੇ ਪਏ ਕਿ ਆਲੇ ਫੜ
ਹਾਂ ਤਾਂ ਆ ਜਾਓ ਬਾਹਰ।
ਹਾਂ ਆ ਬਤਾਊਂ ਹੋਵੇ ਪੈ ਇੱਥੇ ਰੱਖ ਕੇ ਆਈ ਮੈਂ।
ਆਹੋ, ਆ ਕਿੰਨੂ ਪਾਉਣੇ ਤੇ ਪਾਲਾ ਦੋ।
ਕਿੱਥੇ ਆਉਣਾ ਨੂੰ
ਕਿੰਨੂ ਵੀ ਹੈ ਗਈ, ਕਿੰਨੂ ਪਾਉਣੇ, ਕਿੰਨੂ ਕਿੰਨੂ ਆਏ ਸੀ ਉਹਨੂੰ ਉਹ ਤੇ
ਕਿੰਨੂ ਹੈਗੇ ਉੱਥੇ ਦੋ ਪਏ, ਹਾਵੇ ਵਾਧੂ ਪਏ, ਹਾਵੇ ਉੱਥੇ ਪਏ ਮੁੱਲ
ਪਏ ਆ ਤੇ ਮੁੱਲ ਦੇ ਆ।
ਨਹੀਂ ਆਏ ਆ
ਕਲੂਏ,
ਦੇ ਆਏ ਆ।
ਆ ਮੈਨੂੰ ਲਿਫਾਫਾ ਦੋ।
ਡਰੰਮੀ ਦੇ ਉੱਤੇ,
ਜਾਣਾ ਵਾ?
ਕਿਉਂ ਹਾਈ ਤਰ੍ਹਾਂ ਪਾ ਕੇ ਤੇ ਉਹਦੇ ਵਿੱਚ ਰੱਖ ਲੈ ਟਰਾਲਾ ਦੇ ਵਿੱਚ।
ਡਰੰਮੀ ਦੇ ਉੱਤੇ ਲਫਾਫਾ ਨਹੀਂ, ਡਰੰਮੀ ਦੇ ਉੱਤੇ ਚੀਕੂ ਪਿਆ ਸੀ, ਉਹਦੇ ਲਾਲ ਜਿਹਾ। ਹੁਣੇ ਮੈਂ ਪਾ ਕੇ ਰੱਖ ਆਈ, ਤੂੰ ਬਾਅਦ ਵਿੱਚ ਰੱਖ ਆਈ, ਮੈਂ ਉਹਦੇ ਚ ਪਾ ਕੇ ਰੱਖ ਆਈ ਥੱਲੇ।
ਅੱਜ ਮੁ- ਰੱਖ ਕੇ ਹੀ ਆਈ ਹੋਣੀ ਉੱਥੇ ਪਏ।
ਹੁਣ ਲੈ ਆਏ। ਰੱਬ ਵੀ ਪੁੱਠੇ ਕੰਮ ਕਰਨੇ ਹੁੰਦੇ ਆ।
ਓਏ ਚਲੋ ਫਿਰ ਚੱਲੀਏ,
ਕੋਈ ਚੱਜ ਦੀ ਚੀਜ਼ ਨਿਆਣਿਆਂ ਨੂੰ ਖਾਣ ਨੂੰ ਲਿਆ ਕੇ ਦਵੇ ਬੰਦਾ।
ਮੁੱਲ ਦੇ ਨੀ ਕਰਦੇ ਆ।
ਚਲੋ ਚੱਲੀਏ।
ਉਹਨੇ ਘਰ ਦੇ ਆ ਕੋਈ ਭੈਣ ਦੇ ਕੇ
ਨਹੀਂ, ਕਿਸੇ ਦੇ ਘਰ ਦੇ ਹੀ ਆ, ਕੋਈ ਦੇ ਕੇ ਗਈ ਭੈਣ ਆ ਸਾਨੂੰ। ਟਿਊਸ਼ਨ ਮੁੰਡਾ ਆਉਂਦਾ, ਉਹਦੀ ਮੰਮੀ ਦੇ ਗਈ।
ਕਿਉਂ ਨਹੀਂ ਜਾਣਾ?
ਰਹਿਣਾ ਫਿਰ ਤੁਸੀਂ?
ਉਹ ਵਰਦਾਨ ਪਿੰਨਾ ਫੜਾ ਮਾਸੀ ਨੂੰ।
ਵਰਦਾਨ ਰਹਿੰਦਾ ਤੇ ਵਰਦਾਨ ਨੇ ਆਪਣਾ ਮੰਜਾ ਲਾ ਦੇਣਾ ਸੀ।
ਮੈਂ ਜਿਹੜਾ ਉੜਨਾ ਉਹ ਵੀ ਰੁਕ ਜਾਣਾ।
ਹਾਲੇ ਫੜ। ਕਿੰਨੂ ਆ ਆਹੋ,
ਪ੍ਰਭ ਟੰਡਾ ਟੁੱਟ ਗਿਆ ਤੇ ਆ ਸੰਘਾ ਅੰਦਰ ਤੁਰ ਜਾਣਾ।
ਉਹ ਬੱਚਾ ਇੱਕ ਟਿਊਸ਼ਨ ਆਉਂਦਾ ਤੇ ਉਹ ਦੇ ਕੇ ਗਿਆ ਉਹਦੀ ਮੰਮੀ।
ਸੰਘਾ ਸਾਹਿਬ।
ਬਤਾਊਂ ਵੀ ਦੇ ਕੇ ਗਿਆ ਨਾਲੇ।
ਕਲੂਏ।
ਹੁਣ ਵੇਖੀ ਹੁਣ ਪੰਗਾ ਪੈਂਦਾ ਜਦੋਂ ਜਾਣਾ ਹੋਇਆ। ਸਨੋਈ ਲੈ ਤੈਨੂੰ ਤੈਨੂੰ ਇਹਨਾਂ ਇਹ ਮੂੜੇ ਆ ਹੈ,
ਜਿਹੜੇ ਮਰਜੀ ਜਾ ਕੇ ਗਮਲੇ ਦੇ ਢੋਲ ਆ ਕੇ ਬਹਿ ਜਾਣਾ।
ਗਮਲੇ ਤੇ ਬਹਿ ਜਾਂਦਾ ਈ। ਹਾਂ, ਉਹਨੂੰ ਆਂਦੀ ਚੀਜ਼ੀ ਦੇ ਮੈਨੂੰ ਹੁਣ ਦੇ।
ਆਏ।
ਦਾ ਨਹੀਂ ਦੇਣੀ।
ਕਿਉਂ ਕਿਆ ਤੋੜੀ ਦੇਣੀ?
ਕਾਤੋਂ ਨਹੀਂ ਦੇਣੀ ਬਈ? ਆ ਭਈਆ।
ਦੱਸੋ
ਹੂੰ।
ਅੱਗੇ ਭਰਾਵਾ ਮੈਂ ਦੱਦੀ ਲੈਣੀ, ਦੱਦੀ ਲੈਣੀ।
ਆਵੇ।
ਰੋੜ ਕਿੱਦਾਂ ਰਹੀ? ਹਾਂ, ਰੋ ਕੇ ਭਾਈ
ਉੱਠ ਉਤਰ।
ਇਦਾਂ ਹੀ ਕਰਦੀ ਸੀ, ਸੰਗ ਘੋੜਾ ਪਾ ਲਿਆ।
ਸਕੂਟਰ ਦੇ ਸੁੱਟ ਦੇ, ਸ਼ੁਕਰ ਕਰ। ਔਰ ਮੈਂ ਲੈ ਮੈਂ ਕੰਨ ਤੇ ਲੱਗ ਜਾਣੀ ਤੇ ਮੰਮਾ ਵੀ ਨਹੀਂ ਹੈਗੀ, ਫਿਰ ਚੁੱਪ ਹੋਈ।
ਕਰੋ ਕਰੋ, ਉਹ ਨੋਟਬੁੱਕਸ ਤਾਂ ਕਰਦੇ ਕਿਉਂਕਿ ਗੰਦੀਆਂ ਹੋਣੀਆਂ ਥੱਲੇ ਪਾ ਥੋੜਾ।
ਹੁਣ ਹੋ ਗਈਆਂ ਕਿ ਹੋ ਗਈਆਂ, ਘਰੇ ਜਾ ਕੇ ਪੂੰਝ ਲੋ ਟੱਕ। ਹੱਥ ਵੜ ਦੂੰ ਤੇਰਾ ਮੈਂ।
ਕਿਉਂ?
ਉਹ ਕਲੂਏ।
ਪ੍ਰਧਾਨ ਸ਼ੂਜ਼ ਪਾਈਏ।
ਸ਼ੂਜ਼ ਤੇ ਉੱਚ ਨਹੀਂ ਰਾਤੇ ਡਿੱਗੀ ਚ।
ਨਹੀਂ ਦੇ ਹੱਥ ਪਾ ਲੈਣਾ ਮੈਂ।
ਹਾਂ, ਵਰਦੀ ਆ ਜਿਹੜੀ ਆਹ ਵਾਲੀ
ਮੰਮਾ ਮਾਲਿਆ ਸ਼ੂਟ ਦੋ।
ਇਹੋ ਜਿਹਾ ਮੈਂ ਟਰੈਕ ਸੂਟ ਲਿਆਉਣਾ ਨਿਆਣਿਆਂ ਲਈ।
ਸਾਡੀ ਕਾਲੀ।
ਜਰਾਬਾਂ ਨਹੀਂ ਹੈਗੀਆਂ, ਜਰਾਬਾਂ ਉਹ ਵਾਲੀ ਗੰਦੀਆਂ ਹੋਈਆਂ ਮੈਂ ਸਹੀ ਨਹੀਂ
ਤਾਂ ਇਹੋ ਜਿਹਾ ਪਤਾ ਕਿੰਨਾ ਵਧੀਆ ਰਹਿੰਦਾ ਏ, ਇਹਨੇ ਖਰਾਬ ਵੀ ਨਹੀਂ ਹੋਣਾ।
ਆਹੀ।
ਕਲੂਏ।
ਇਹ ਆਉ ਲੋਕ ਕਰਾ
ਕੋਈ ਨੀ, ਘਰੇ ਜਾਣਾ ਸੀ, ਕੀ ਕਰੀਏ ਰਾਤ ਕੀ ਚਾਹੀਦਾ ਇਹਨੂੰ?
ਆਂਦਾ ਜਰਾਬਾਂ ਪਾ ਕੇ ਫਿਰ ਬੂਟ ਪਾਉਣੇ ਆ।
ਜਾਂ ਬੋੜੇ ਸਾਰੂ।
ਹਾਏ ਓਏ ਰੱਬਾ, ਹਾਏ ਓਏ ਰੱਬਾ।
ਉਹ ਮੇਰਾ ਐਤਵਾਰ ਏਦਾਂ ਹੀ ਲੰਘ ਜਾਂਦਾ ਸੀ ਤੇ ਤਾਈਓ ਮੈਂ
ਐਤਵਾਰ ਕਿਤੇ ਜਾਣ ਦਾ ਪਲਾਨ ਨਹੀਂ ਬਣਾਉਂਦੀ।
ਬਣਾਉਂਦੀ।
ਇਹ ਹੁੰਦਾ ਕਿ ਰੈਸਟ ਜੀ ਕਰੇ ਨਾ ਬੰਦਾ ਘਰੇ ਬਹਿ ਕੇ।
ਰੈਸਟ ਨਹੀਂ ਹੁੰਦੀ ਰੈਸਟ।
ਘਰੇ ਵੀ ਕਿਹੜੀ ਹੁੰਦੀ ਹੋਣੀ ਆ, ਕਦੀ ਇਹਨੂੰ ਪਾਣੀ ਤੇ ਕਦੀ ਇਹਨੂੰ
ਮੈਂ ਤਾਂ ਮੈਨੂੰ ਇਹ
ਲਿਆਓ।
ਉਹ ਤੇ ਕਦੀ ਇਹਨੂੰ
ਆ ਹੈ।
ਇਹ ਵਰਦੀ ਤੁਹਾਡੀ ਥੋੜਾ ਵਾ, ਇਹ ਤੇ ਅਰਮਾਨ ਦੀ ਆ ਤੇ ਆਂਦੀ ਲਿਆਓ ਵਰਦੀ।
ਕੀ ਲਿਆਓ। ਫਿਰ ਬਣਾ ਕਿਤੇ ਮੱਲ ਮਾਰਨ ਨੂੰ ਫਿਰਦੀ ਚੀਜ਼ ਤੇ। ਹੁਣ ਤੁਹਾਡੇ ਤੋਂ ਖੜਿਆ ਨਹੀਂ ਜਾਣਾ, ਨਹੀਂ ਤਾਂ ਚੱਕ ਟੇਬਲ ਦੇ ਦੇਣਾ ਸੀ।
ਉਹ ਗੁੱਡੀ ਗੁੱਡੀ ਆ ਗਈ, ਗੁੱਡੀ ਪਾਸੇ ਹੋ, ਗੁੱਡੀ ਆ ਗਈ।
ਲੋ ਗਈ, ਸ਼ਾਮ ਦੇ ਵੱਜ ਗਏ ਨੇ ਸਾਢੇ ਛੇ ਤੇ ਆਪਾਂ ਹੋ ਗਏ ਆ। ਇਹ ਮੰਜੇ ਨੂੰ ਪੂਰਾ ਅੱਜ ਨੇਪਰੇ ਚੜਾ ਕੇ ਤੇ ਫੇਰ ਹੀ ਸੌਣਾ। ਡੈਡੀ ਕਹਿੰਦੇ ਵੀ ਇਸ ਮੰਜੇ ਤੇ ਹੀ ਸੌਣਾ ਹਨਾ, ਤੇ ਇਹਨੂੰ ਪੂਰਾ ਆਪਾਂ ਨੇਪਰੇ ਚੜਾ ਕੇ ਤੇ ਫੇਰ ਹੀ।
ਹੂੰ। ਇਹ ਨਾ ਮੇਰਾ ਨੂੰ ਖੋਲੇ ਨਾਨੂ ਨੂੰ ਚੁੱਕਣਾ।
ਪ੍ਰਭ ਆਂਦਾ ਇਹ ਨਾ ਨਾਨੀ ਨੂੰ ਚੁੱਕਣਾ ਪਵੇ, ਤੇ ਇਸ ਕਰਕੇ ਫਿਰ ਅੱਜ ਆਪਾਂ ਪੂਰਾ ਇਹਦਾ, ਆਹੋ ਇਹਦਾ ਕੰਮ ਹੀ ਇਹੋ ਆ, ਤੇ ਇਹਨੂੰ ਪੂਰਾ ਨੇਪਰੇ ਚੜਾ ਕੇ ਤੇ ਰੋਟੀ ਫੇਰ ਖਾਣੀ ਅਸੀਂ।
ਚਲੋ ਜੀ।
ਇੱਥੇ ਦੋ ਬੰਦੇ ਜਿਹੜੇ ਬਹਿ ਕੇ ਗੱਲਾਂ ਹੀ ਕਰਨ ਵਾਲੇ ਸਾਨੂੰ ਬਸ, ਫੋਨ ਵੇਖਣ ਵਾਰੀ ਨਹੀਂ ਇਹਨਾਂ ਦੇ ਸਿਰ ਪੀੜ ਹੁੰਦੇ ਹਨਾ।
ਫੜ ਖਿੱਚ, ਫੜ ਖਿੱਚ ਨੀ।
ਲੈ ਡੈਡੀ ਛੱਡ ਹੀ ਉੱਥੇ ਹੀ।
ਡੈਡੀ ਨੇ ਛੱਡਤਾ ਹੀ ਉੱਥੇ।
ਰੱਬ ਛੇਤੀ ਕਰ ਛੇਤੀ।
ਉਹ ਆਈਏ।
ਲੈ ਮਿੰਟੋ ਮਿੰਟ ਨਿਭਾਉਣਾ ਹੀ ਆਪਾਂ। ਆ ਕੰਮ ਕਰ ਜਿਹੜਾ ਕਰਨ ਵਾਲਾ ਆਪਣਾ।
ਬੂਹਾ ਖੁੱਲਾ ਬੰਦ ਆ?
ਬੂਹਾ ਮਾਰ ਕੇ ਆਇਆ ਕੁੰਡਾ ਪੁੱਤ? ਹੈਂ,
ਖੁੱਲਾ ਨਹੀਂ, ਮਾਰ ਕੇ ਆਇਆ।
ਕੁੰਡਾ ਮਾਰਿਆ ਵਾ?
ਬਾਹਰ ਆ।
ਵੇਲਾ ਮੁੰਡੇ ਨੂੰ ਮੰਜਾ ਉਣਨਾ ਸਿਖਾਤਾ ਹੀ ਅਸੀਂ ਫਿਰ। ਅੱਜ ਕੱਲ ਕੋਈ ਇਹ ਨਹੀਂ ਕਹਿ ਸਕਦਾ ਕਿ ਮੈਂ ਕਿਸੇ ਨੂੰ ਮੰਜਾ ਉਣਨਾ ਨਹੀਂ ਆਉਂਦਾ, ਹਨਾ ਪ੍ਰਭ?
ਵਾਕਿਆ ਭਰਾ, ਇਹ ਸਿੱਖ ਲਾ ਗੁਰੂਆ।
ਪ੍ਰਭ ਨੂੰ ਇਹ ਪ੍ਰਭ ਇਹ ਵੀ ਇੱਕ ਗੁਣ ਹੋ ਜਾਣਾ ਤੇਰੇ ਹੱਥ 'ਚ।
ਆਪਾਂ ਆਪਣੇ ਤੋਂ ਲਿਆ ਕਰਾਂਗੇ।
ਹੈਂ?
ਪੜ੍ਹਨਾ ਤੇ ਆਪਾਂ ਨਹੀਂ ਹੁੰਦਾ।
ਆ ਪੜ੍ਹਨਾ ਤੇ ਹੈ ਨਹੀਂ ਕੋਈ, ਕੰਮ ਤੇ ਕਰੇਂਗੇ ਨਾ ਜ਼ਿੰਦਗੀ 'ਚ।
ਗਗਨ ਦਾ ਸਹੁਰਾ ਵੇਲਾ ਮੰਜੇ ਉਣਦਾ ਹੀ।
ਹੈਂ?
ਹੈਂ?
ਉਹਦੇ ਨਾ ਸਾਨੂੰ ਮੰਜੇ ਤੇ ਆਉਣ ਦਾ ਫਿਕਰ, ਨਾ ਸਾਨੂੰ ਸਾਗ ਤੇ ਗੋਲ ਬਣਾਉਣ ਦਾ ਫਿਕਰ।
ਹਾਂ ਹਾਂ, ਵਧੀਆ ਤੇ
ਨਾ ਪਕੌੜੇ ਕੱਢਣ ਦਾ ਫਿਕਰ।
ਹਾਂ।
ਨਾ ਉਹਨਾਂ ਨੂੰ ਪਕੌੜੇ ਕੱਢਣ ਦਾ ਫਿਕਰ।
ਗਗਨ ਦੇ ਸਹੁਰੇ ਦੀ ਗੱਲ ਕਰਦੇ ਆ।
ਖਿੱਚ ਸੁਮਨ, ਸੁਮਨ ਖਿੱਚ।
ਲਓ ਫਰੈਂਡ।